ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਸ ਟਾਈਮ ਤੇ ਤੁਸੀਂ ਇਹ ਸਮਝੋ ਵੀ ਬੋਦਾ ਸਟੇਜ ਤੇ ਆ ਤੇ ਜਿਹੜੀ ਬੋਦੇ ਤੋਂ ਇੱਧਰ ਇੱਧਰ ਵਾਲੇ ਪਾਸੇ ਸਾਰੀ ਆਡੀਅੰਸ ਆ, ਇਹ ਆ ਜਿਹੜੀ ਬੈਠੀ ਆ ਇੱਧਰ, ਇਹ ਸਾਰੀ ਆਡੀਅੰਸ ਆ। ਤੇ ਲਓ ਜੀ ਫਿਰ ਅ, ਬੋਦਾ ਪੇਸ਼ ਕਰੂਗਾ। ਬੋਦਾ ਕਹਿੰਦਾ ਵੀ ਮੈਂ ਤੁਹਾਨੂੰ ਇਹ ਬੋਲ ਕੇ ਦਿਖਾਉਣਾ ਵੀ ਮੈਂ ਹਰਦੀਪ ਕੌਰ ਬੱਬੂ ਨੂੰ ਸਟੇਜ ਤੇ ਪੇਸ਼ ਕਿਵੇਂ ਕਰੂੰਗਾ, ਮੈਂ ਕੀ ਕੀ ਬੋਲੂੰਗਾ। ਤੇ ਲਓ ਜੀ ਫਿਰ ਸਾਜੀ ਉਹ ਚੱਕ ਦੋ ਕੰਮ। ਸਾਜੀ, ਸਾਜੀ
ਅੱਛਾ। ਚਲੋ,
ਲੈ, ਮੈਨੂੰ ਕਹਿੰਦੀ ਮੈਂ ਸਾਜੀ ਬਣੂੰਗੀ, ਆਪ ਕਿੱਥੇ ਬੈਠੀ ਦਾ।
ਕਿਤੇ ਹੋਰ ਲੰਘ
ਇਹ ਪ੍ਰੋਗਰਾਮ ਹੋਰ ਬੁੱਕ ਕਰਿਆ ਕੋਈ, ਇਹਨੇ ਸ਼ਾਮ ਨੂੰ ਪ੍ਰੋਗਰਾਮ ਲਾਉਣਾ ਹੋਰ ਕੋਈ।
ਇਹ ਕਿਧਰੇ ਜੀ ਦੇਖਣਾ ਪਊ।
ਬੋਦਾ ਬੋਦਾ ਭਾਜੀ ਦੀ ਐਂਟਰੀ ਕਰਾ ਰਹੇ ਨੇ ਸਾਜੀ ਸਾਜੀ ਸਾਹਿਬ।
ਚਲੋ ਬਈ।
ਚਲੋ।
ਆਹਾ ਬੋਦਾ ਜੀ।
ਸੋ ਮੈਂ ਬਹੁਤ ਅ, ਧੰਨਵਾਦ ਕਰਦਾ ਸਾਡੇ ਆਪਦੀ ਪਿਆਰੀ ਸਾਊਂਡ ਤੇ ਸਭ ਤੋਂ ਵੱਧ ਸਾਡੇ ਸਾਜੀ ਸਾਹਿਬਾਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜੋ ਕਿ ਕਲਾਕਾਰ ਅ, ਨੂੰ ਆਪਦੇ ਮਿਊਜ਼ਿਕ ਦੇ ਨਾਲ ਗਵਾਉਂਦੇ ਨੇਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਸਮੂਹ ਨਗਰ ਪੰਚਾਇਤ ਅ, ਜੋ ਇਹ ਪ੍ਰੋਗਰਾਮ ਕਰਵਾ ਰਹੇ ਨੇ, ਤੇ ਭੈਣਾਂ ਨੂੰ ਲੱਖ ਲੱਖ ਮੁਬਾਰਕਾਂ ਨੇ ਜਿਨ੍ਹਾਂ ਦਾ ਤੀਆਂ ਦਾ ਤਿਉਹਾਰ ਬੜਾ ਬਾਖੂਬੀ ਨਾਲ ਮਨਾਉਂਦੇ ਨੇਗੇ।
ਬਸ ਜੀ, ਬਸ ਬਸ, ਢੋਲਕੀ ਬੰਦ ਕਰੋ, ਉਧਰ ਬੋਲ ਰਿਹਾ। ਅੱਗੇ ਨੂੰ।
ਤੇ ਸਾ- ਹਾਂ, ਤੀਆਂ ਦਾ ਤਿਉਹਾਰ, ਤੀਆਂ ਦਾ ਤਿਉਹਾਰ ਬਹੁਤ ਬਾਖੂਬੀ ਦੇ ਨਾਲ ਮਨਾਉਂਦੇ ਨੇਗੇ।
ਤੀਆਂ ਦਾ ਤਿਉਹਾਰ, ਧੀਆਂ ਦਾ ਤਿਉਹਾਰ।
ਸੋ ਮੈਂ ਤੁਹਾਡਾ ਆਪਣਾ ਨਿਮਾਣਾ ਜਿਹਾ ਅ, ਸਟੇਜ ਸੈਕਟਰੀ ਸੁਰਜੀਤ ਬੋਧਾ। ਸਭ ਤੋਂ ਪਹਿਲਾਂ ਨਾਮ ਰੱਬ ਦਾ ਲੈ ਕੇ ਮੁਖ ਪਵਿੱਤਰ ਕਰੀਏ, ਸੱਚ ਨੂੰ ਹਿਰਦੇ ਵਿੱਚ ਵਸਾ ਕੇ ਆਪਾਂ ਸਾਫ ਚਰਿੱਤਰ ਕਰੀਏ, ਸੋਹਣੇ ਰੱਬ ਅੱਗੇ ਕਰੀ ਅਰਦਾਸਾਂ, ਦੁੱਖ ਚਿੰਤਾ ਨੂੰ ਤਿੱਤਰ ਕਰੀਏ, ਮਹਿਬੂਬ ਦਿਲਾਂ ਵਿੱਚ ਪਿਆਰ ਵਸਾ ਕੇ ਆਪਾਂ ਬੈਰੀ ਨੂੰ ਵੀ ਮਿੱਤਰ ਕਰੀਏ, ਆਪਾਂ ਬੈਰੀ ਨੂੰ ਵੀ ਮਿੱਤਰ ਕਰੀਏ। ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ ਵਿਚਕਾਰ ਪੰਜਾਬ ਨੀ ਪੰਜਾਬ ਦੀ ਸਟਾਰ, ਐਮ ਐਚ ਵਨ ਦੀ ਸਟਾਰ ਕਲਾਕਾਰ ਹਰਦੀਪ ਕੌਰ ਬੱਬੂ ਜੀ ਆਪਣੀਆਂ ਬੋਲੀਆਂ ਦੇ ਨਾਲ, ਆਪਣੇ ਗੀਤਾਂ ਦੇ ਨਾਲ ਤੁਹਾਡਾ ਮਨੋਰੰਜਨ ਕਰਨਗੇ।
ਕਿਆ ਬਾਤ ਆ, ਤਾੜੀਆਂ ਤਾੜੀਆਂ। ਪਹਿਲਾਂ ਮੇਰੇ ਮੇਰੇ ਵੱਲ।
ਇੱਕ ਵਾਰੀ ਜ਼ੋਰ ਦੀ ਤਾੜੀਆਂ ਮਾਰ ਦਿਓ ਹਰਦੀਪ ਕੌਰ ਬੱਬੂ ਜੀ।
ਇਹ ਕੌਣ ਕੁਝ ਕਹਿੰਦੇ ਨਾ ਵੀ ਤੂੰ ਐਂ ਤਾਂ ਦੱਸਿਆ ਨਹੀਂ ਹੈਗਾ ਵੀ ਇੰਨੇ ਗਾਣੇ ਕੀਤੇ ਉਹਨਾਂ ਨੇ ਇਹ ਕੀ।
ਆਏ ਹੁਣ ਤੇਰੇ ਕੱਲੇ ਕੱਲੇ ਗਾਣੇ ਨਾ ਗਵਾ, ਟਾਈਮ ਬਹੁਤ ਘੱਟ ਆ। ਹੋਰ ਕਲਾਕਾਰ, ਹੋਰ ਕਲਾਕਾਰ, ਹੋਰ ਕਲਾਕਾਰ ਬਥੇਰੇ ਬੈਠੇ ਨੇ।
ਤੂੰ ਬੇਇੱਜ਼ਤੀ ਕਰਦਾ ਸਿੰਗਰ ਦੀ, ਸਿੰਗਰ ਦੀ ਬੇਇੱਜ਼ਤੀ ਕਰਦਾ।
ਇੱਧਰ ਤੂੰ ਐ ਦੇਖ।
ਹਾਂ, ਹੋਰ ਕਲਾਕਾਰ ਬਥੇਰੇ ਬੈਠੇ ਨੇ,
ਹਾਂ,
ਅੱਛਾ,
ਹੋਰ ਕਲਾਕਾਰ ਬਥੇਰੇ।
ਅਸੀਂ ਤੂੰ ਐ ਦੇਖ ਧੰਨ ਜਿਗਰਾ
ਇੱਧਰ ਵੀ ਬੈਠਾ ਦੇ ਕਲਾਕਾਰ।
ਬੱਬੂ ਜੀ, ਅ, ਸੋ ਚਲੋ ਆਪਾਂ ਅ, ਗਲਤੀ ਮੰਨਦੇ ਹਾਂ ਇਸ ਗੱਲ ਦੀ, ਅ, ਜਿੰਨਾ ਕੁ ਤੁਹਾਡਾ ਸਮਾਂ ਤੁਸੀਂ ਆਪਣਾ ਸਮਾਂ ਲਾ ਕੇ, ਮੇਰੀ ਡਿਊਟੀ ਹੈ ਜੀ, ਮੈਂ ਡਿਊਟੀ ਦੇ ਮੁਤਾਬਕ ਚੱਲਣਾ।
ਸਾਡਾ। ਸੌਰੀ ਜੀ, ਕਿਤੇ ਅੱਜ ਆ ਨਹੀਂ ਸਕੇ। ਹਾਂ,
ਤੁਹਾਡਾ ਬਹੁਤ ਧੰਨਵਾਦ।
Thank you ਜੀ।
ਮੂੰਹ ਨਾਲ ਹੀ ਕੀ ਪੈਡ ਜਾਂ ਵਜਾਇਆ ਸੀ, ਆਪ ਹੀ ਪੈਡ ਪੂੜ ਜੀ ਮੂੰਹ ਨਾਲ ਹੀ ਵਜਾਤੀ, ਸਾਰਾ ਹੱਥ ਵਾਲਾ ਵਜਾ ਕੇ ਇਹਨੇ ਟਾਈਮ ਟਪਾਇਆ ਭਾਈ ਆਪਦਾ।
ਚਲੋ ਮੈਡਮ ਆ ਰਹੇ ਆ ਹੁਣ, ਚਲੋ।
ਹਾਂ।
ਕਿੱਥੇ ਆ ਮੈਡਮ?
ਬ- ਬੱਬੂ ਜੀ ਤਾਂ ਪਹਿਲਾਂ ਜੇ ਹੁਕਮ ਹੈ ਤੁਹਾਨੂੰ ਹਸਾਉਣ ਵਾਸਤੇ ਮੈਂ ਇੱਕ ਆਪਣਾ ਗਾਣਾ ਸਾਡੇ ਅ, ਜੋ ਕਿ ਨੌਕਰ ਰੱਖਿਆ ਹੈਗਾ ਅ, ਅ, ਰਾਮੂ ਜੀ, ਰਾਮੂ ਜੀ ਸਾਨੂੰ ਦੇਖ ਕੇ ਇਹ ਕਹਿ ਦਿੰਦਾ ਵੀ ਤੁਸੀਂ ਪੰਜਾਬੀ ਦਾ ਗਾਉਣੇ ਹੋ, ਤੇ ਕਹਿੰਦਾ ਮੈਂ ਵੀ ਗੀਤ ਲਿਖਿਆ ਇੱਕ, ਤੇ ਰਾਮੂ ਜੀ ਨੇ ਕੀ ਗੀਤ ਲਿਖਿਆ
ਬੱਬੂ ਜੀ ਪਹੁੰਚੇ ਨਹੀਂ ਅੱਜ।
ਕੀ ਲਿਖਿਆ? ਚਲੋ ਜੀ, ਚਲੋ ਜੀ।
ਉਹ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਬੱਬੂ ਜੀ ਇਤਨੇ ਥੋੜਾ ਜਿਹਾ ਉਹ ਕਹਿੰਦੇ ਦੋ ਕੁ ਮਿੰਟ ਅਸੀਂ ਲੇਟ ਆਂਗੇ ਤੇ ਉਹ ਆ ਰਹੇ।
ਮੇਰੀ ਗੱਲ ਸੁਣੋ ਜੀ, ਮੇਰੀ ਗੱਲ, ਮੇਰੀ ਗੱਲ, ਮੇਰੀ ਗੱਲ ਸੁਣੋ,
ਅ, ਇੱਕ ਮਿੰਟ ਜੀ, ਮੈਂ ਮੈਂ ਵਿੱਚ ਹਾਂ।
ਉਹ ਲੜੋ ਨਾ ਸਟੇਜ ਤੇ, ਕਿਉਂ ਲੜਦੇ ਹੋ?
ਥੋੜਾ ਜਿਹਾ ਹੌਲੀ, ਇਹ ਨਾ ਹੋਵੇ ਵੀ ਸਾਡੇ ਕੰਨ ਪਾੜ ਦਿਓ ਨਾ, ਹੌਲੀ ਬੋਲੋ।
ਅਹ ਹਾਂਜੀ, ਚਲੋ ਕੋਈ ਗੱਲ ਨਹੀਂ ਜੀ। ਅਹ ਇਹਨਾਂ ਨੂੰ ਮਿਊਜ਼ਿਕ ਜੋ ਕਿ
ਕਈ ਵਾਰ ਉੱਚਾ ਸੁਣ ਜਾਂਦਾ।
ਬਸੇਫ ਹੈ ਇਹਨਾਂ ਨੂੰ।
ਬੇਸ ਹੁੰਦੀ ਹੈ ਥੋੜੀ, ਸਾਊਂਡ ਵਾਲੇ ਨੂੰ ਕਹਿੰਦੇ ਵੀ ਘਟਾ ਦਿਓ, ਇਹਨੂੰ ਅਟੈਕ ਦਾ ਦੌਰਾ ਪੈਂਦਾ ਹੈਗਾ, ਵੀ ਬੇਸ ਥੋੜੀ ਜਿਹੀ ਘੱਟ ਕਰ ਦਿਓ।
ਦੋ ਬਰਾਬਰ ਹੈਗਾ।
ਤਾਂ ਕਰਕੇ ਸਾਜੀ ਸਾਊਂਡ ਵਾਲੇ ਵੀਰਾਂ ਨੂੰ ਥੋੜੀ ਬੇਸ ਘਟਾ ਦਿਓ, ਅਹ ਕਿਉਂਕਿ ਕਲਾਕਾਰ ਕੁੜੀ ਸਟੇਜ ਉੱਤੇ ਜੇ ਕੋਈ ਗੱਲਬਾਤ ਹੋ
ਕਮਜ਼ੋਰ ਹੈ।
ਆ ਪਾਣੀ ਅ, ਪਾਣੀ
ਗਈ ਔਖਾ ਹੋ ਜੇ, ਤਾਂ ਬੂਥਾ ਦੇਖ ਕੇ ਲਾ ਦਿਓ ਵੀ ਅਹ, ਅਹ, ਦੇਖ ਕੇ ਵੀ ਕਮਜ਼ੋਰ ਹੈ।
ਕਿਤੇ ਸਾਜੀ ਸਿਵਲ ਕਣੀ ਚੱਕਣੇ ਪੈ ਜਾਣ।
ਅਹ, ਚਲੋ ਚਲੋ ਠੀਕ ਹੈ ਜੀ, ਹੁਣ ਤਾਂ ਅੱਗੇ ਜੀ ਬੇਸ ਘਟਾਤੀ ਅੱਗੇ ਜੀ।
ਵੇ ਗਾਏਗਾ ਕਿ ਕੀ ਗੱਲਬਾਤ ਆ?
ਹਾਂਜੀ, ਸਾਡਾ ਰਾਮੂ ਜੀ ਕੀ ਲਿਖਦੇ ਨੇ ਸੁਣੋ।
ਆ ਪਾਣੀ ਵਾਲੇ ਨੂੰ ਬੇਨਤੀ ਕਰ ਦੋ, ਪਾਣੀ ਭੇਜ ਦੋ।
ਕੋਈ ਨਹੀਂ,
ਪਿੰਡ ਵਿੱਚੋਂ ਆ ਗਈ ਮੈਂ ਸ਼ਹਿਰ ਲੁਧਿਆਣੇ, ਲੋਕਾਂ ਵਾਂਗੂ ਹੋ ਗਏ ਹੁਣੇ ਅਸੀਂ ਵੀ ਸਿਆਣੇ।
ਉੱਚੀ ਬੋਲੋ ਜੀ, ਪਿੱਛੇ ਤੱਕ ਆਵਾਜ਼ ਨਹੀਂ ਜਾਂਦੀ। ਹਾਂ।
ਲੈ ਲਿਆ ਮੋਬਾਈਲ ਹਾਈ, ਲੈ ਲਿਆ ਮੋਬਾਈਲ ਵਿੱਚ ਕਾਰ ਵੀ ਪਾ ਲਿਆ, ਆਟੋ ਉੱਤੇ ਨਾ ਪਈਆ ਰਾਨੀ ਕਾ ਲਿਖਾ ਲਿਆ, ਆਟੋ ਉੱਤੇ ਨਾ ਪਈਆ ਰਾਨੀ ਕਾ ਲਿਖਾ ਲਿਆ।
ਹਾਏ
ਜੱਟਾਂ ਦੇ ਖੇਤਾਂ ਵਿੱਚ ਲਾਂਦੀ ਰਹੀ ਝੋਨਾ, ਪਤਾ ਨਹੀਂ ਕਿੰਨਾ ਕੁ ਚਿਰ ਘਾਟਾ ਸੀ ਇਹ ਢੋਣਾ। ਧੂਪ ਵਿੱਚ ਪਿੰਡਾ ਹਈ, ਧੂਪ ਵਿੱਚ ਪਿੰਡਾ ਕਾਲਾ ਕਾਲਾ ਕਰਵਾ ਲਿਆ, ਆਟੋ ਉੱਤੇ ਨਾ ਪਈਆ ਰਾਨੀ ਕਾ ਲਿਖਾ ਲਿਆ, ਨਾ ਪਈਆ ਰਾਨੀ ਕਾ ਲਿਖਾ ਲਿਆ।
ਹਾਈ, ਅਰੇ ਆਟੋ ਤੇ ਨਾ ਭਈਆ ਰਾਣੀ ਕਾਲੀ ਕਾਲੀਆ ਓਏ।
ਬਹੁਤ ਬਹੁਤ ਧੰਨਵਾਦ ਜੀ, ਬੱਬੂ ਜੀ ਪਹੁੰਚ ਚੁੱਕੇ ਨੇ ਉਹਨੇ। Thank you ਜੀ।
ਲਓ ਜੀ, ਬਹੁਤ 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 ਘੈਂਟ ਟੈਲੈਂਟ ਆ ਬਾਈ ਦੇ ਵਿੱਚ ਸੀਰੀਅਸਲੀ, ਕਿਉਂਕਿ ਬਾਈ ਨੂੰ ਕੰਮ ਕਰਦਿਆਂ ਹੀ ਚੌਵੀ ਪੱਚੀ ਸਾਲ ਹੋ ਗਏ ਆ ਤੇ ਅ, ਫਰਕ ਤਾਂ ਹੁੰਦਾ ਹੀ ਆ ਹਨਾ।
ਚੱਕੋ ਬਈ।
ਸਾਰੇ ਜਾਣੇ ਤੁਸੀਂ ਪਿਆਰ ਦਿੰਦੇ ਹੋ।
ਮੈਂ ਚਾਹ ਪੀ ਲਾਂ, ਉਸ ਤੋਂ ਬਾਅਦ ਫਿਰ ਅਗਲਾ ਗੀਤ ਲੈ ਕੇ ਹਾਜ਼ਰ ਹੋਊਂਗਾ।
ਡੱਬਾ ਉੱਤੇ ਚੱਕੀ ਫਿਰਦਾ, ਮੂੰਹ ਲਾਈ ਦਾ ਡੱਬੇ ਨੂੰ ਚੰਦਰਿਆ
ਬੇੜਾ ਬਹਿ ਜੇ ਤੇਰਾ ਕੰਜਰ ਦਾ, ਕਿੱਥੇ ਰੱਖਿਆ ਤੀ ਤੂੰ ਇਹ ਜਿਹਾ ਜੰਮਿਆ ਤੇ ਜਾਂ ਥੱਪਿਆ ਤੀ ਤੂੰ?
ਕਾਮਲਿਆ। ਚਲੋ ਲਓ ਜੀ, ਚਲੋ ਸੀਨ ਕੱਢੋ ਹੁਣ, ਬਹੁਤ ਮਸਤੀ ਹੋ ਗਈ, ਚਾਹ ਪੀਂਦਿਆਂ ਹੋਇਆਂ ਮਸਤੀ ਕਰ ਰਹੇ ਸੀ, ਫੀਲਿੰਗ ਚੱਕੀ ਬੈਠੇ ਸੀ।
ਚਾਰ ਕਿਸੇ ਨੇ
ਚਲੋ ਕਮੈਂਟ
ਚਾਰ ਕਿਸੇ
ਖੋਲੀ ਨਹੀਂ
ਕਰਕੇ ਦੱਸਿਓ, ਕਮੈਂਟ ਕਰਕੇ ਦੱਸਿਓ ਦੋਸਤੋ ਵੀ ਬੋਦੇ ਨੇ ਜਿਹੜਾ ਗਾਣਾ ਗਾਇਆ ਕਿੱਦਾਂ ਲੱਗਿਆ, ਕਮੈਂਟਰੀ ਕੀਤੀ ਕਿੱਦਾਂ ਲੱਗਿਆ।
ਹਾਂਜੀ,
ਤੁਹਾਡੇ ਕਮੈਂਟ ਵੱਧ ਤੋਂ ਵੱਧ ਆਉਣੇ ਚਾਹੀਦੇ ਨੇ, ਇਹ ਸਿਰਫ ਸਾਡਾ ਇੰਜੋਏ ਸੀ ਚਾਹ ਪੀਂਦਿਆਂ।
ਕਮੈਂਟਾਂ ਦਾ ਰਿਪਲਾਈ ਕੀਤਾ ਜਾਊਗਾ।
ਲਓ ਜੀ, ਓਕੇ ਬਾਏ।
ਤੇ ਤੀਆਂ ਦੇ ਨਾਲ ਮੈਨੂੰ ਤੀਆਂ ਦੇ ਨਾਲ ਮੈਨੂੰ ਬੁੱਕ ਕਰ ਲਿਆ ਕਰੋ।
ਆਹੋ ਲੈ,
Okay, bye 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 bye
ਕਮੈਂਟਾਂ ਦਾ ਰਿਪਲਾਈ ਵੀ ਕਰਨਗੇ ਬੱਬੂ ਜੀ ਖੁਦ।
ਤੀਆਂ ਚ ਬੰਦਿਆਂ ਦਾ ਕੀ ਕੰਮ ਆ।
bye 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 bye.
Bye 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 bye.